ਵਿੱਚ ਸਮਾ ਗਏ। ਪਵਨੇ ਮੈਂ ਪਵਨ ਸਮਾਇਆ, ਹਵਾ ਦੇ ਵਿੱਚ ਸਵਾਹ ਸਾਹ ਜਿਹੜੇ ਨੇ ਹਵਾ ਦੇ ਵਿੱਚ ਸਮਾ ਗਏ, ਮਿੱਟੀ ਹੈ ਮਿੱਟੀ ਦੇ ਵਿੱਚ ਸਮਾ ਗਈ, ਅਗਨੀ ਅਗਨੀ ਦੇ ਵਿੱਚ ਸਮਾ ਗਈ। ਇਸੇ ਤਰੀਕੇ ਦੇ ਨਾਲ ਲੇਕਿਨ ਪਾਤਸ਼ਾਹ ਕਹਿਣ ਲੱਗੇ ਜਿਹੜੀ ਜੋਤੀ ਹੈ, ਜਿਹੜੀ ਅੰਦਰ ਜੋਤ ਹੈ ਪ੍ਰਮਾਤਮਾ ਦੀ, ਉਹ ਜੋਤ ਦੇ ਵਿੱਚ ਮਿਲ ਗਈ, ਉਹ ਪਰਮ ਜੋਤ ਵਿੱਚ ਮਿਲ ਗਈ। ਇੱਥੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਅਸੀਂ ਅਕਸਰ ਮੰਨ ਲੈਂਦੇ ਹਾਂ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਨਾ, ਉਹਦੇ ਅੰਦਰੋਂ ਇੱਕ ਆਤਮਾ ਨਿਕਲਦੀ ਹੈ। ਉਹ ਆਤਮਾ ਨਿਕਲ ਕੇ ਕੋਈ ਤੇ ਕਹਿੰਦਾ ਕਿ ਉਹ ਕਿਸੇ ਅਗਲੇਰੇ ਸਰੀਰ ਨੂੰ ਭਾਲਦੀ ਹੈ ਤੇ ਉਹ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ। ਕੋਈ ਕਹਿੰਦਾ ਹੈ ਕਿ ਉਹ ਲੰਮਾ ਪੈਂਡਾ ਤੈਅ ਕਰਦੀ ਹੈ। ਜਿਵੇਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੇਲੇ ਇੱਕ ਬ੍ਰਾਹਮਣ ਆਇਆ, ਪੰਡਤ ਆਇਆ ਤੇ ਕਹਿਣ ਲੱਗਾ ਮੈਂ ਪੁਰਾਣਾਂ ਦੀ ਕਥਾ ਕਰਾਂਗਾ। ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਾਣਦੇ ਸਨ ਕਿ ਇਹਦੀ ਪੁਰਾਣਾਂ ਦੀ ਕਥਾ ਤੋਂ ਸਿੱਖ ਜਾਣਕਾਰ ਨੇ। ਸਤਿਗੁਰੂ ਕਹਿਣ ਲੱਗੇ ਜੇ ਤੁਹਾਡੀ ਇਹ ਇੱਛਾ ਤੇ ਕਰੋ। ਹੁਣ ਪੰਡਤ ਕਥਾ ਕਰਕੇ ਜਦੋਂ ਜਾਣ ਲੱਗਿਆ, ਸਿੱਖਾਂ ਨੇ ਘੇਰ ਲਿਆ, ਕਿਉਂਕਿ ਪੰਡਤ ਨੇ ਗਰੁੜ ਪੁਰਾਣ ਦੇ ਅਨੁਸਾਰ ਕਹਿ ਦਿੱਤਾ ਕਿ ਜਿਹੜੀ ਸਾਡੀ ਆਤਮਾ ਸਰੀਰ ਵਿੱਚੋਂ ਨਿਕਲਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਸਵਰਗਾਂ ਵਿੱਚ ਪਹੁੰਚਦੀ ਹੈ। ਸਿੱਖ ਕਹਿਣ ਲੱਗੇ ਕਿ ਪੰਡਤ ਜੀ ਤੁਸੀਂ ਇਹ ਤੇ ਕਹਿ ਦਿੱਤਾ ਕਿ ਆਤਮਾ ਇੱਕ ਸਾਲ ਵਿੱਚ ਪਹੁੰਚਦੀ ਹੈ, ਤੁਹਾਡੀ ਆਤਮਾ ਹੋਵੇਗੀ ਜੀ ਇੱਕ ਸਾਲ ਵਿੱਚ ਪਹੁੰਚਦੀ ਹੈ। ਇੱਕ ਸਿੱਖ ਕਹਿਣ ਲੱਗਿਆ ਸਾਨੂੰ ਤੇ ਕੁਝ ਸਮਾਂ ਹੀ ਲੱਗਦਾ। ਦੂਸਰਾ ਕਹਿਣ ਲੱਗਿਆ ਨਹੀਂ, ਕੁਝ ਸਮਾਂ ਲੱਗਦਾ ਹੀ ਨਹੀਂ, ਸਾਡੀ ਆਤਮਾ ਤੇ ਜਦੋਂ ਅਸੀਂ ਚੜ੍ਹਾਈ ਕਰ ਗਏ ਤੇ ਉਸੇ ਵੇਲੇ ਹੀ ਵਿੱਚ ਸਮਾ ਜਾਂਦੀ ਹੈ। ਤੇ ਤੀਸਰਾ ਗੁਰਸਿੱਖ ਬੋਲਿਆ, ਕਹਿਣ ਲੱਗੇ ਸਾਡੀ ਆਤਮਾ ਤੇ ਕਦੇ ਪਰਮਾਤਮਾ ਤੋਂ ਵੱਖ ਹੋਈ ਨਹੀਂ, ਕਿਉਂਕਿ ਉਹ ਅਕਾਲ ਪੁਰਖ ਜਦੋਂ ਘਟ ਘਟ ਵਿੱਚ ਸਮਾਇਆ, ਸਾਡੇ ਅੰਦਰ ਉਹ ਸਮਾਇਆ ਤੇ ਅਸੀਂ ਵੱਖ ਕਿਵੇਂ ਹੋ ਗਏ, ਅਸੀਂ ਵੱਖ ਕਿਵੇਂ ਹੋ ਗਏ? ਇਸ ਤਰੀਕੇ ਦੇ ਨਾਲ ਸਿੱਖਾਂ ਨੇ ਉਸ ਬ੍ਰਾਹਮਣ ਨੂੰ ਦੱਸ ਦਿੱਤਾ ਕਿ ਸਿੱਖਾਂ ਨੂੰ ਵੇਦਾਂ ਤੇ ਇਹਨਾਂ ਦੀਆਂ ਰੀਤਾਂ ਤੋਂ ਦੂਰ ਰੱਖ ਬ੍ਰਾਹਮਣ ਜੀ, ਸਾਨੂੰ ਤੁਹਾਡੇ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਅਸੀਂ ਤੇ ਗੁਰੂ ਦੀ ਬਾਣੀ ਪੜ੍ਹਨ ਵਾਲੇ ਹਾਂ। ਗੁਰੂ ਦੀ ਪੜ੍ਹਨੀ ਬਾਣੀ ਪੜ੍ਹਨ ਵਾਲਾ ਸਿੱਖ ਕਦੇ ਵੀ ਪੁਰਾਣਾਂ ਦੇ ਉੱਪਰ ਭਰੋਸਾ ਨਹੀਂ ਰੱਖਦਾ। ਲੇਕਿਨ ਹੌਲੀ ਹੌਲੀ ਕੀ ਹੋਇਆ, ਜਿਹੜੀ ਭਗਤਾਂ ਕੀ ਚਾਲ ਨਿਰਾਲੀ ਸੀ ਨਾ, ਅਸੀਂ ਉਹ ਫੇਰ ਐਸੇ ਗਫਲਤ ਦੇ ਵਿੱਚ ਆ ਗਏ, ਦੁਬਾਰਾ ਫਿਰ ਉਹਨਾਂ ਰੀਤਾਂ ਨੂੰ ਕਰਨ ਲੱਗ ਪਏ, ਕਿਉਂਕਿ ਅਸੀਂ ਗੁਰਬਾਣੀ ਤੋਂ ਟੁੱਟ ਗਏ, ਅਸੀਂ ਗੁਰੂ ਦੀ ਵਿਚਾਰ ਤੋਂ ਟੁੱਟ ਕੇ ਅੱਜ ਫਿਰ ਉਹ ਕਰਮ ਕਰਦੇ ਹਾਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਏ, ਜਿਹੜਾ ਗਰੁੜ ਪੁਰਾਣ ਦੇ ਵਿੱਚ ਦੱਸਿਆ ਹੋਇਆ ਕਿ ਜਦੋਂ ਕੋਈ ਆਤਮਾ ਸਰੀਰ ਵਿੱਚੋਂ ਨਿਕਲਦੀ ਹੈ ਉਹ ਮੰਜੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਵੱਲੋਂ ਪ੍ਰਮਾਣਿਤ ਹੈ, ਉਹਨੂੰ ਕਦੇ ਪੜ੍ਹ ਕੇ ਦੇਖਿਓ, ਉਹਦੇ ਵਿੱਚ ਮ੍ਰਿਤਕ ਸੰਸਕਾਰ ਦੱਸਿਆ, ਉਹਦੇ ਵਿੱਚ ਲਿਖਿਆ ਹੋਇਆ ਕਿ ਜੇ ਕੋਈ ਪ੍ਰਾਣੀ ਮੰਜੇ ਤੇ ਚੜ੍ਹਾਈ ਕਰ ਜਾਏ ਨਾ, ਉਹਨੂੰ ਕਦੇ ਥੱਲੇ ਨਹੀਂ ਉਤਾਰਿਆ ਜਾਂਦਾ, ਉਹਨੂੰ ਥੱਲੇ ਨਹੀਂ ਉਤਾਰਨਾ, ਕਿਉਂਕਿ ਥੱਲੇ ਉਤਾਰਨ ਵਿੱਚ ਇੱਕ ਭਰਮ ਸੀ ਕਿ ਜਦੋਂ ਉਹ ਆਤਮਾ ਨਿਕਲੇਗੀ ਸਰੀਰ ਵਿੱਚੋਂ ਮੰਜੇ ਵਿੱਚ ਵੜ ਜਾਂਦੀ ਹੈ, ਇਸ ਕਰਕੇ ਸਰੀਰ ਨੂੰ ਦਬਾ ਦਬ ਥੱਲੇ ਲਾਹ ਦਿਓ ਤੇ ਮੰਜੇ ਨੂੰ ਝਾੜ ਦਿੱਤਾ ਜਾਂਦਾ ਕਿ ਆਤਮਾ ਇਹਦੇ ਵਿੱਚ ਨਾ ਰੁਕ ਜਾਏ।
ਫਿਰ ਅੱਗੇ ਕਿਹਾ ਜਾਂਦਾ ਕਿ ਹੁਣ ਇਹਦਾ ਇਸ਼ਨਾਨ ਕਰਾਓ। ਚੁੱਕ ਕੇ ਜਦੋਂ ਸਰੀਰ ਦੀ ਅਰਥੀ ਨੂੰ ਲੈ ਕੇ ਜਾਂਦੇ ਤੇ ਉਦੋਂ ਅੱਧ ਮਾਰਗ ਕਰਦੇ। ਅੱਧ ਮਾਰਗ ਦਾ ਕੰਮ ਕੀ ਹੁੰਦਾ ਹੈ? ਜਦੋਂ ਜਾਣਾ ਸ਼ਮਸ਼ਾਨ ਘਾਟ ਵੱਲ, ਰਸਤੇ ਵਿੱਚ ਜਾ ਕੇ ਇੱਕ ਜਗ੍ਹਾ ਤੇ ਉਹਦਾ ਮੂੰਹ ਘੁਮਾ ਦੇਣਾ, ਪੈਰ ਦੂਜੇ ਪਿਛਲੇ ਪਾਸੇ ਕਰ ਦੇਣੇ, ਸਿਰ ਅੱਗੇ ਕਰ ਦੇਣਾ, ਜਾਂ ਸਿਰ ਪਿੱਛੇ ਹੈ ਤਾਂ ਸਿਰ ਅੱਗੇ ਕਰ ਦੇਣਾ, ਇਸ ਤਰ੍ਹਾਂ ਉਹਨੂੰ ਕਹਿੰਦੇ ਨੇ ਅੱਧ ਮਾਰਗ। ਰਹਿਤ ਮਰਿਆਦਾ ਵਿੱਚ ਜ਼ਿਕਰ ਹੈ ਕਿਸੇ ਨੇ ਅੱਧ ਮਾਰਗ ਨਹੀਂ ਕਰਨਾ। ਅੱਧ ਮਾਰਗ ਦਾ ਕਾਰਨ ਕੀ ਹੈ? ਅੱਜ ਦੇ ਸਮੇਂ ਦੇ ਵਿੱਚ ਪਿੰਡਾਂ ਦੇ ਨਜ਼ਦੀਕ ਹੀ ਸ਼ਮਸ਼ਾਨ ਘਾਟ ਬਣੇ ਨੇ, ਲੇਕਿਨ ਪਹਿਲਾਂ ਬੜੀ ਦੂਰ ਦੂਰ ਸ਼ਮਸ਼ਾਨ ਘਾਟ ਬਣੇ ਸੀ। ਜਦੋਂ ਕੋਈ ਅਰਥੀ ਨੂੰ ਚੁੱਕ ਕੇ ਲਿਜਾਂਦੇ ਨਾ, ਸਾਧਨ ਕੋਈ ਨਹੀਂ ਸੀ। ਜਦੋਂ ਸਾਧਨ ਕੋਈ ਨਹੀਂ ਸੀ ਤੇ ਕੰਧੇ ਆਖਰਕਾਰ ਥੱਕ ਜਾਂਦੇ। ਜਦੋਂ ਥੱਕ ਜਾਂਦੇ ਨਾ ਤੇ ਫਿਰ ਕੰਨ ਹੀ ਬਦਲਦੇ, ਕੰਧੇ ਬਦਲ ਦਿੰਦੇ ਤਾਂ ਕਿ ਕੰਧਾ ਬਦਲ ਜਾਏਗਾ, ਉਹ ਚੱਕਣ ਵਾਲਿਆਂ ਨੂੰ ਆਸਾਨੀ ਰਹੇਗੀ। ਲੇਕਿਨ ਹੌਲੀ ਹੌਲੀ ਇਹ ਰੀਤ ਇੰਨੀ ਪਰਪੱਕ ਹੋ ਗਈ ਕਿ ਅੱਜ ਅਸੀਂ ਉਹ ਰੀਤ ਕਰਨਾ ਕਦੇ ਵੀ ਨਹੀਂ ਭੁੱਲਦੇ। ਉਸ ਤੋਂ ਬਾਅਦ ਜਦੋਂ ਸੰਸਕਾਰ ਕੀਤਾ ਜਾਂਦਾ, ਉੱਥੇ ਇੱਕ ਕਪਾਲ ਭੰਨਣ ਦੀ ਵੀ ਕਿਰਿਆ ਕੀਤੀ ਜਾਂਦੀ, ਕਪਾਲ ਕਿਰਿਆ ਜਿਹਨੂੰ ਕਹਿੰਦੇ ਆ। ਉਹਦੇ ਵਾਸਤੇ ਕੀ ਕਰਦੇ ਨੇ ਕਿ ਅਰਥੀ ਜਿਹੜੀ ਹੁੰਦੀ ਉਹਦੇ ਵਿੱਚੋਂ ਇੱਕ ਡਾਂਗ ਬਾਹਰ ਕੱਢ ਲਈ ਜਾਂਦੀ ਹੈ ਵੱਡੀ ਸਾਰੀ ਲੰਮੀ, ਤੇ ਉਹਦੇ ਨਾਲ ਅੱਜ ਕੱਲ੍ਹ ਤੇ ਕੁਝ ਘਟਿਆ ਹੈ, ਲੇਕਿਨ ਪਹਿਲੇ ਜ਼ਰੂਰੀ ਸੀ ਕਿ ਉਹਦੇ ਨਾਲ ਉਹ ਜਿਹੜਾ ਪ੍ਰਾਣੀ ਚੜ੍ਹਾਈ ਕਰ ਜਾਂਦਾ ਉਹਦੇ ਸਿਰ ਵਿੱਚ ਮਾਰਦੇ, ਉਹ ਕਪਾਲ ਕਿਰਿਆ ਕਰਦੇ। ਉਹਦਾ ਕਾਰਨ ਵੀ ਇਹ ਸੀ, ਜੇ ਲੱਕੜਾਂ ਥੋੜ੍ਹੀਆਂ ਹੋਣ ਜਾਂ ਕੁਝ ਕਾਰਨ ਅਜਿਹਾ ਬਣੇ, ਉਹ ਇਸ ਕਰਕੇ ਭੰਨ ਦਿੱਤੇ ਜਾਂਦੇ ਕਿ ਤਾਂ ਕਿ ਸਰੀਰ ਸੜ ਜਾਏ। ਲੇਕਿਨ ਉਹ ਕੰਮ ਵੀ ਪੱਕਾ ਹੀ ਬਾਅਦ ਵਿੱਚ ਹੌਲੀ ਹੌਲੀ ਕਰ ਲਿਆ। ਇੱਕ ਹੋਰ ਇਹਦੇ ਵਿੱਚ ਸੰਸਕਾਰ ਰੱਖਿਆ ਗਿਆ, ਕਾਹਨਾ ਰੱਖਣ ਵਾਲਾ। ਕਈ ਪਿੰਡਾਂ ਦੇ ਵਿੱਚ ਹਜੇ ਵੀ ਰਿਵਾਜ ਹੈ। ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਹਦੇ ਨਾਲ ਇੱਕ ਲੰਮਾ ਕਾਹਨਾ ਰੱਖਿਆ ਜਾਂਦਾ ਜਿੰਨਾ ਉਹ ਸਰੀਰ ਦੀ ਲੰਬਾਈ ਹੈ। ਇਹ ਇਸਲਾਮ ਧਰਮ ਦੇ ਵਿੱਚੋਂ ਆਇਆ। ਕਾਰਨ ਕੀ ਸੀ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਇਸਲਾਮ ਨੂੰ ਮੰਨਣ ਵਾਲੇ ਸਰੀਰ ਨੂੰ ਸਾੜਦੇ ਨਹੀਂ, ਉਹ ਦਬਾਉਂਦੇ ਨੇ, ਦਫਨ ਕਰਦੇ ਆ। ਤੇ ਦਫਨ ਕਰਨ ਵਾਸਤੇ ਉਹ ਕਾਹਨਾ ਇੱਕ ਮਿਣ ਲੈਂਦੇ ਸਰੀਰ ਕਿੰਨਾ ਲੰਮਾ ਹੈ। ਉਹ ਜਿੰਨਾ ਲੰਮਾ ਕਾਹਨਾ ਹੁੰਦਾ ਨਾ, ਉਸ ਤਰੀਕੇ ਦੇ ਨਾਲ ਅੱਗੇ ਜਾ ਕੇ ਕਬਰ ਪੁੱਟੀ ਜਾਂਦੀ ਤੇ ਉਹਦੇ ਵਿੱਚ ਸਰੀਰ ਦਫਨਾਇਆ ਜਾਂਦਾ। ਲੇਕਿਨ ਦੇਖਾ ਦੇਖੀ ਸਾਡੇ ਵਿੱਚ ਵੀ ਇਹ ਰੀਤ ਆ ਗਈ। ਐਦਾਂ ਦੀਆਂ ਬਹੁਤ ਸਾਰੀਆਂ ਰੀਤਾਂ ਨੇ। ਫਿਰ ਇੱਕ ਹੋਰ ਰੀਤ ਹੈ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਹਦੇ ਵਾਸਤੇ ਇੱਕ ਬੱਠਲ ਦੇ ਵਿੱਚ ਥੱਲੇ ਸਵਾਹ ਪਾ ਕੇ ਰੱਖ ਦਿੱਤੀ ਜਾਂਦੀ ਹੈ ਕਿ ਇਹ ਜਿਹੜਾ ਪ੍ਰਾਣੀ ਜਿਹੜੀ ਜੂਨ ਵਿੱਚ ਪਵੇਗਾ ਉਹ ਪੈੜ ਛੱਪ ਦੇਗੀ। ਅੱਜ ਤੱਕ ਅਜਿਹਾ ਕਦੇ ਨਹੀਂ ਹੋਇਆ। ਮੈਂ ਇੱਕ ਬੇਨਤੀ ਕਰਾਂ, ਇੱਕ ਸਮਝਿਓ, ਕੋਈ ਵੀ ਜੇ ਪ੍ਰਾਣੀ, ਇੱਕ ਕੁੱਤਾ ਵੀ ਹੈ ਨਾ, ਇੱਕ ਕੁੱਤੀ ਕਹਿ ਲਈਏ, ਮੈਂ ਸ਼ਬਦ ਕਵਾਂਗਾ, ਇਹ ਮਾਦਾ ਜਦੋਂ ਸੂੰਦੀ ਹੈ ਤੇ ਇਹਨੂੰ ਵੀ ਕਈ ਮਹੀਨੇ ਲੱਗਦੇ ਹੈ। ਜੇ ਕੋਈ ਪਸ਼ੂ ਡੰਗਰ ਸੂੰਦਾ ਉਹਨੂੰ ਵੀ ਦਸ ਮਹੀਨੇ ਲੱਗਦੇ ਹੈ।
ਉਹਦੇ ਸੂਣ ਦੇ ਵਿੱਚ। ਜੇ ਕੋਈ ਮੰਨੇ ਕਿ ਉਹ ਬੰਦਾ ਪਸ਼ੂ ਡੰਗਰ ਬਣਿਆ ਤੇ ਉਹਦੀ ਪੈੜ ਉਸੇ ਦਿਨ ਹੀ ਕਿਵੇਂ ਛਪ ਜੇਗੀ ਜਾਂ ਦੋ ਚਾਰ ਦਿਨਾਂ ਵਿੱਚ ਕਿਵੇਂ ਛਪੇਗੀ? ਕਮ ਸੇ ਕਮ ਉਹਨੂੰ ਜਨਮ ਲੈਣ ਵਾਸਤੇ ਤੇ ਅੱਠ ਨੌ ਮਹੀਨੇ ਚਾਹੀਦੇ, ਪੈੜ ਕਿੱਧਰੋਂ ਆ ਗਈ? ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਪ੍ਰਾਣੀ ਫਲਾਨੀ ਜੂਨ ਵਿੱਚ ਪੈ ਗਿਆ? ਸਾਨੂੰ ਤੇ ਸਤਿਗੁਰਾਂ ਨੇ ਮੁਕਤ ਕੀਤਾ ਹੈ ਇਹਨਾਂ ਚੀਜ਼ਾਂ ਤੋਂ, ਅਸੀਂ ਕਿਸੇ ਜੂਨ ਵਿੱਚ ਨਹੀਂ ਪੈਣਾ। ਇੱਕ ਬੇਨਤੀ ਹੋਰ ਕਰਾਂ, ਅੱਜ ਸਾਇੰਸ ਦਾ ਯੁੱਗ ਹੈ, ਇੱਕੀਵੀਂ ਸਦੀ ਚੱਲ ਰਹੀ ਹੈ, ਲੇਕਿਨ ਅੱਜ ਸਾਡੇ ਕੁਝ ਭਰਮਾਂ ਵਿੱਚ ਪਾਉਣ ਵਾਲੇ ਲੋਕ ਸਾਨੂੰ ਪੰਦਰਵੀਂ ਸਦੀ ਤੋਂ ਵੀ ਪਿੱਛੇ ਲੈ ਕੇ ਜਾ ਰਹੇ ਹਨ। ਸਤਿਗੁਰੂ ਨੇ ਵਿਗਿਆਨਕ ਤੱਥਾਂ ਦੇ ਨਾਲ ਸਿੱਧ ਕਰ ਦਿੱਤਾ ਕਿ ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜਿਹੜੀ ਜੋਤ ਹੈ, ਜੋਤ ਨੂੰ ਕੀ ਕਹਿ ਸਕਦੇ ਹਾਂ? ਸ਼ਕਤੀ ਕਹਿ ਸਕਦੇ ਹਾਂ, ਊਰਜਾ ਕਹਿ ਸਕਦੇ ਹਾਂ। ਉਹ ਜੋਤ ਦਾ ਕੋਈ ਸਰੀਰ ਨਹੀਂ ਹੁੰਦਾ, ਉਹਦਾ ਕੋਈ ਆਕਾਰ ਨਹੀਂ। ਜਿਹੋ ਜਿਹਾ ਬਾਹਰ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ, ਉਹ ਅੰਦਰ ਹੈ, ਉਹ ਉਹਦੇ ਵਿੱਚ ਸਮਾ ਜਾਂਦਾ। ਜਿਵੇਂ ਘੜੇ ਦੇ ਵਿੱਚ ਪਾਣੀ ਭਰਿਆ ਹੋਵੇ, ਸਮਝੇ ਇਸ ਗੱਲ ਨੂੰ, ਘੜੇ ਵਿੱਚ ਪਾਣੀ ਭਰਿਆ ਅਤੇ ਉਹ ਘੜਾ ਡਿੱਗੀ ਦੇ ਵਿੱਚ ਅਸੀਂ ਰੱਖ ਦਈਏ। ਹੁਣ ਕਵਾਂਗੇ ਕਿ ਘੜੇ ਦੇ ਵਿੱਚ ਵੀ ਪਾਣੀ ਹੈ ਤੇ ਘੜੇ ਦੇ ਬਾਹਰ ਵੀ ਪਾਣੀ ਹੈ। ਇਹ ਘੜਾ ਸਾਡਾ ਸਰੀਰ ਹੈ, ਸਾਡੇ ਅੰਦਰ ਵੀ ਉਹ ਪਾਣੀ ਕੀ ਹੈ? ਪਰਮੇਸ਼ਵਰ। ਤੇ ਸਾਡੇ ਬਾਹਰ ਆਸੇ-ਪਾਸੇ ਵਾਤਾਵਰਣ, ਜਿਵੇਂ ਘੜੇ ਦੇ ਆਸੇ-ਪਾਸੇ ਪਾਣੀ ਹੈ, ਸਾਡੇ ਆਲੇ ਦੁਆਲੇ ਹਰ ਜਗ੍ਹਾ ਤੇ ਪਰਮਾਤਮਾ ਮੌਜੂਦ ਹੈ। ਜੇ ਉਹ ਘੜਾ ਟੁੱਟੇਗਾ, ਉਹ ਪਾਣੀ ਨੂੰ ਦੂਜੇ ਪਾਣੀ ਵਿੱਚ ਸਮਾਉਣ ਵਾਸਤੇ ਕੋਈ ਸਮਾਂ ਨਹੀਂ ਲੱਗੇਗਾ, ਉਹਦੇ ਵਿੱਚ ਇੱਕ ਮਿੱਕ ਹੋ ਜਾਏਗਾ। ਲੇਕਿਨ ਜਿੰਨੀ ਦੇਰ ਉਹ ਘੜੇ ਦੇ ਵਿੱਚ ਆ, ਅਸੀਂ ਕਵਾਂਗੇ ਇਹ ਪਾਣੀ ਘੜੇ ਦੇ ਵਿੱਚ ਮੌਜੂਦ ਹੈ। ਇਸੇ ਤਰੀਕੇ ਨਾਲ ਸਾਡਾ ਸਰੀਰ ਦੇ ਅੰਦਰ ਜਿੰਨੀ ਦੇਰ ਊਰਜਾ ਹੈ, ਤਾਕਤ ਹੈ, ਪਰਮਾਤਮਾ ਦੀ ਅੰਸ਼ ਹੈ, ਅਸੀਂ ਚੱਲ ਫਿਰ ਰਹੇ ਹਾਂ। ਜਿਸ ਦਿਨ ਇਹ ਘੜਾ ਫੁੱਟਦਾ ਹੈ ਸਰੀਰ, ਜਿਸ ਦਿਨ ਸਰੀਰ ਸਾਥ ਛੱਡ ਜਾਂਦਾ ਹੈ, ਸਾਡੀ ਇਹ ਸ਼ਕਤੀ ਬਾਹਰ ਜਿਹੜੀ ਵਿਚਰ ਰਹੀ ਉਸੇ ਸ਼ਕਤੀ ਦੇ ਵਿੱਚ ਹੀ ਸਮਾ ਜਾਂਦੀ ਹੈ। ਅੱਜ ਤੇ ਸਾਇੰਸਦਾਨਾਂ ਨੇ ਸਭ ਕੁਝ ਸਿੱਧ ਕਰ ਦਿੱਤਾ, ਲੇਕਿਨ ਅੱਜ ਫਿਰ ਵੀ ਸਾਨੂੰ ਪਿਛਲੇ ਪਾਸੇ ਲਿਜਾਣ ਵਾਲੇ, ਸਾਨੂੰ ਭਰਮਾਂ ਵਿੱਚ ਪਾਉਣ ਵਾਲੇ ਲੋਕ ਸਾਇੰਸ ਦੀ ਤੇ ਨਿੰਦਿਆ ਕਰ ਰਹੇ ਹੈ, ਔਰ ਜਿਹੜੇ ਗੱਲਾਂ ਹੋਈਆਂ ਹੀ ਨਹੀਂ, ਜਿਨ੍ਹਾਂ ਦੀ ਕੋਈ ਹਕੀਕਤ ਹੀ ਨਹੀਂ ਹੈ, ਉਹ ਸਾਡੇ ਸਾਹਮਣੇ ਫਿਰ ਕੀ ਪ੍ਰਗਟ ਕੀਤੀਆਂ ਜਾ ਰਹੀਆਂ। ਖੈਰ ਮੈਂ ਬੇਨਤੀ ਕਰਾਂ, ਸਰੀਰ ਦੀ ਮੌਤ ਹੈ ਜਿਹੜੀ, ਇਹ ਸਤਿਗੁਰੂ ਕਹਿਣ ਲੱਗੇ ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੇ ਕਾਲ। ਜਿਹੜਾ ਪੈਦਾ ਹੋਇਆ ਉਹਨੇ ਇੱਕ ਦਿਨ ਖਤਮ ਜ਼ਰੂਰ ਹੋਣਾ ਹੈ। ਤੇ ਸਰੀਰ ਦੀ ਮੌਤ, ਸਿੱਖੀ ਜਿਹੜੀ ਹੈ ਸਰੀਰ ਦੀ ਮੌਤ ਨੂੰ ਮੌਤ ਨਹੀਂ ਕਹਿੰਦੀ, ਕਿਉਂਕਿ ਇਹ ਤੇ ਤੱਤਾਂ ਦਾ ਤੱਤ ਵਿੱਚ ਮਿਲ ਜਾਣਾ ਹੈ। ਜ਼ਮੀਰ ਦੀ ਮੌਤ ਹੀ ਅਸਲ ਮੌਤ ਹੈ। ਦੋ ਕੁ ਮਿੰਟਾਂ ਦੇ ਵਿੱਚ ਮੈਂ ਸਮਾਪਤੀ ਕਰਾਂ, ਸਮਾਂ ਹੋ ਗਿਆ। ਜ਼ਮੀਰ ਦੀ ਮੌਤ, ਪਹਿਲੀ ਮੈਂ ਗੱਲ ਕਹੀ ਸੀ ਮਨ ਦੀ ਮੌਤ। ਮਨ ਦੀ ਮੌਤ ਕੀ ਹੈ? ਮਨ ਦਾ ਵਸ ਵਿੱਚ ਆ ਜਾਣਾ। ਦੂਜੀ ਹੈ ਸਰੀਰ ਦੀ ਮੌਤ, ਜਿਹਨੂੰ ਕੋਈ ਨਹੀਂ ਟਾਲ ਸਕਦਾ। ਅਤੇ ਤੀਸਰੀ ਹੈ ਜ਼ਮੀਰ ਦੀ ਮੌਤ। ਹੁਣ ਜ਼ਮੀਰ ਕੀ ਹੈ? ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਜ਼ਿਕਰ ਕੀਤਾ ਹੈ। ਜ਼ਮੀਰ ਦੇ ਅਰਥ ਕੀ ਕੀਤੇ ਨੇ? ਅੰਤਸ਼ਕਰਨ ਦੀ ਵਿਵੇਕ ਸ਼ਕਤੀ।
ਫਿਰ ਕਹਿ ਦੇਵਾਂ, ਜ਼ਮੀਰ ਕੀ ਹੈ? ਅੰਤਸ਼ਕਰਨ ਦੀ ਵਿਵੇਕ ਸ਼ਕਤੀ। ਸਾਡੇ ਅੰਦਰ ਆਤਮੇ ਦੀ ਵਿਵੇਕ ਬੁੱਧੀ ਹੀ ਅਸਲ ਵਿੱਚ ਜ਼ਮੀਰ ਹੈ। ਸਾਡਾ ਵਿਵੇਕ, ਸਾਡਾ ਗਿਆਨ ਹੀ ਸਾਡੀ ਜ਼ਮੀਰ ਹੈ। ਜਦੋਂ ਵੀ ਕੋਈ ਚੋਰ ਪਹਿਲੀ ਵਾਰ ਕਦੇ ਚੋਰੀ ਕਰਨ ਲੱਗਿਆ ਹੋਵੇਗਾ, ਉਹਦੇ ਅੰਦਰ ਦੀ ਆਵਾਜ਼, ਉਹਦੇ ਅੰਦਰ ਦੀ ਗਿਆਨ ਦੀ ਆਵਾਜ਼ ਜ਼ਰੂਰ ਇਹ ਆਈ ਹੋਵੇਗੀ, ਭਲਿਆ ਚੋਰੀ ਨਾ ਕਰ, ਤੇਰੇ ਵਾਸਤੇ ਚੰਗੀ ਗੱਲ ਨਹੀਂ। ਲੇਕਿਨ ਉਸਨੇ ਇਸ ਗੱਲ ਦੀ ਪਰਵਾਹ ਨਾ ਕਰਦਿਆਂ ਹੋਇਆਂ ਜਾਂ ਕਿਸੇ ਮਜਬੂਰੀ ਕਾਰਨ ਚੋਰੀ ਕਰ ਲਈ, ਇੱਕ ਵਾਰ ਕੀਤੀ, ਜਾਂ ਠੱਗ ਨੇ ਠੱਗੀ ਕੀਤੀ, ਇੱਕ ਵਾਰ ਕੀਤੀ, ਦੋ ਵਾਰ ਕੀਤੀ, ਉਹ ਆਵਾਜ਼ ਆਉਂਦੀ ਹੈ। ਆਪਣੇ ਅੰਦਰੋਂ ਆਵਾਜ਼ ਬੰਦਾ ਸੁਣੇ ਤੇ ਅੰਦਰੋਂ ਆਵਾਜ਼, ਸਾਡਾ ਵਿਵੇਕ, ਸਾਡਾ ਮਨ, ਸਾਡਾ ਜਿਹੜੀ ਮੱਤ ਹੈ, ਸਾਨੂੰ ਆਵਾਜ਼ ਦਿੰਦੀ ਹੈ ਕਿ ਇਹ ਕਰਮ ਤੂੰ ਨਾ ਕਰ। ਲੇਕਿਨ ਜਿਵੇਂ ਜਿਵੇਂ ਹੀ ਉਹ ਬੰਦਾ ਆਵਾਜ਼ ਦੀ ਪਰਵਾਹ ਕੀਤੇ ਬਿਨਾਂ ਆਪਣੇ ਕਦਮ ਦਰ ਕਦਮ ਅੱਗੇ ਚਲਿਆ ਜਾਂਦਾ ਹੈ, ਹੌਲੀ ਹੌਲੀ ਉਹ ਆਵਾਜ਼ ਉਹਦੇ ਸੰਸਕਾਰਾਂ ਦੇ ਥੱਲੇ ਦਬ ਜਾਂਦੀ ਹੈ। ਜਿਸ ਦਿਨ ਪੂਰਨ ਤੌਰ ਤੇ ਉਹ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ, ਉਸ ਦਿਨ ਕਿਹਾ ਜਾਂਦਾ ਇਸ ਬੰਦੇ ਦਾ ਜ਼ਮੀਰ ਮਰ ਚੁੱਕਿਆ ਹੈ। ਇਹਨੂੰ ਬਾਹਰੋਂ ਚਾਹੇ ਕਿੰਨਾ ਵੀ ਗਿਆਨ ਦੇ ਦਿਓ, ਇਹਦੇ ਵਿੱਚ ਹੁਣ ਗਿਆਨ ਨਹੀਂ, ਕਿਉਂਕਿ ਇਹ ਹੁਣ ਅਸਲ ਵਿੱਚ ਜ਼ਮੀਰ ਦੀ ਮੌਤ ਮਰ ਗਿਆ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕੋ ਹੀ ਗੱਲ ਕਹਿੰਦੇ ਸਨ ਕਿ ਮੈਂ ਜ਼ਮੀਰ ਦੀ ਮੌਤ ਨੂੰ, ਸਰੀਰ ਦੀ ਮੌਤ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਹੀ ਅਸਲ ਮਰ ਜਾਣਾ ਹੈ। ਜਿਸ ਦਿਨ ਸਾਡੀ ਗੈਰਤ, ਜਿਸ ਦਿਨ ਸਾਡੀ ਅਣਖ, ਜਿਸ ਦਿਨ ਸਾਡੀ ਗਿਆਨ ਸਾਡਾ ਅੰਦਰ ਸਾਡੇ ਅੰਦਰੋਂ ਖਤਮ ਹੋ ਗਿਆ, ਉਸ ਦਿਨ ਸਾਡੀ ਅਸਲ ਮੌਤ ਹੋ ਜਾਣੀ ਹੈ। ਮੈਂ ਇੱਕੋ ਬੇਨਤੀ ਕਰਾਂਗਾ, ਜਿਨ੍ਹਾਂ ਦਾ ਜ਼ਮੀਰ ਜਿੰਦਾ ਹੈ, ਉਹਨਾਂ ਨੇ ਕਦੇ ਸਰੀਰ ਦੀ ਮੌਤ ਦੀ ਪਰਵਾਹ ਨਹੀਂ ਕੀਤੀ।